ਦਿਮਾਗੋਂ ਨਹੀਂ ਜਾਂਦੀ ਲੈ ਵੀ। ਪਤਾ ਨਹੀਂ ਕਿੱਦਾਂ ਘਰ ਹੀ ਕਰਕੇ ਬਹਿ ਗਈ ਐ, ਘੜੀ ਮੁੜੀ ਯਾਦ ਆਈ ਜਾਂਦੀ ਅੰਤਰੀ, ਘੜੀ ਮੁੜੀ। ਕਿੰਨਾ ਵੇਖ ਲਾ ਦਿਮਾਗੋਂ ਕੱਢੀ ਦਾ ਵੀ ਜਾਵੇ ਪਰਾਂ ਇਹ। ਹੈਂ? ਸੁੱਖ? ਸੁੱਖ? ਕੀ ਗੱਲ? ਉਹ ਠੀਕ ਆ?
ਹਾਂਜੀ।
ਕਿੱਦਾਂ ਤੂੰ ਡਿੱਗੀ ਜਿਹੀ ਪਈ ਆ, ਸੁੱਤੀ ਸੀ ਕਿ?
ਨਹੀਂ, ਮੈਨੂੰ ਚੱਕਰ ਆ ਗਏ ਸੀ।
ਤੇ ਯਾਰ ਤੂੰ ਦੱਸ, ਘਰ ਹੀ ਆ ਸਾਰੇ, ਤੂੰ ਦੱਸ ਨਹੀਂ ਸਕਦੀ? ਮੰਮੀ! ਮੰਮੀ!
ਹਾਂ ਸਾਬੀ।
ਇੱਧਰ ਆਇਓ। ਅੱਖਾਂ ਖੋਲ।
ਕੀ ਹੋਇਆ ਵਾ?
ਮੰਮੀ, ਇਹਨੂੰ ਚੱਕਰ ਆਏ, ਇਦਾਂ ਬੈੱਡ ਤੇ ਪਈ ਡਿੱਗੀ ਇਹਦੇ।
ਸੁੱਖ ਪੁੱਤ, ਕੀ ਹੋਇਆ ਵਾ?
ਕੁਛ ਨਹੀਂ ਮੰਮੀ, ਚੱਕਰ ਆਉਣ ਡਏ ਆ।
ਪੁੱਤ, ਤੂੰ ਠੀਕ ਨਹੀਂ ਸੀ ਤੇ ਤੂੰ ਦੱਸ ਤੇ ਦਿੰਦੀ ਓ, ਦਵਾਈ ਲੈ ਆਉਂਦੇ। ਉੱਠ ਮੇਰੀ ਧੀ।
ਬੀਪੀ ਬੂਪੀ ਤੇ ਨਹੀਂ ਲੋ ਹੋ ਗਿਆ?
ਲੱਗਣ ਡਿਆ ਮੈਨੂੰ।
ਮੰਮੀ, ਪਾਣੀ ਦਾ ਗਲਾਸ ਲਿਆਓ।
ਨਹੀਂ, ਪਾਣੀ ਨਹੀਂ, ਮੈਂ ਦੁੱਧ 'ਚ ਖੰਡ ਪਾ ਕੇ ਲਿਆਉਣੀ ਥੋੜਾ ਜਿਹਾ, ਹੈਂ।
ਠੀਕ।
ਕੀ ਲੈਣਾ, ਪਾਣੀ ਪੀਣਾ ਕਿ ਦੁੱਧ ਲਿਆਵਾਂ?
ਪਾਣੀ ਲੈ ਆਓ।
ਮੰਮੀ, ਮੈਂ ਇਹਨੂੰ ਲੈ ਕੇ ਜਾਵਾਂ ਬਾਜ਼ਾਰ ਚ ਨਹੀਂ ਤੇ ਡਾਕਟਰ ਕੋਲ?
ਆਹੋ, ਲੈ ਜਾ ਫਿਰ, ਲੈ ਆ ਦਵਾਈ ਇਹਦੀ। ਸੁੱਖ, ਠੀਕ ਵੀ ਹੈਗੀ ਆ ਪੁੱਤ?
ਹਾਂਜੀ, ਠੀਕ ਆ ਮੰਮੀ ਹੁਣ।
ਕੋਈ ਟੈਨਸ਼ਨ ਤੇ ਨਹੀਂ ਲਈ?
ਨਹੀਂ ਨਹੀਂ, ਓਦਾਂ ਸਿਰ ਪਾਟਣ ਡਿਆ ਸੀ, ਨਾਲ ਮਨ ਜਿੱਦਾਂ ਕਾਹਲੀ ਜਿਹੀ ਪੈਣ ਡਈ, ਏਦਾਂ ਹੋਣ ਡਿਆ।
ਮੈਂ ਨਾ ਗੱਡੀ ਕੱਢਦਾ ਵਾਂ ਤੇ ਮੈਂ ਇਹਨੂੰ ਲੈ ਕੇ ਜਾਣਾ ਵਾਂ ਡਾਕਟਰ ਕੋਲ।
ਨਹੀਂ ਨਹੀਂ, ਠੀਕ ਵਾਂ ਮੈਂ।
ਨਹੀਂ ਨਹੀਂ, ਇਦਾਂ ਨਹੀਂ ਆ, ਲੈ ਕੇ ਜਾਣਾ ਵਾ।
ਨਹੀਂ ਮੰਮੀ, ਤੁਸੀਂ ਮੈਨੂੰ ਪਾਣੀ ਲਿਆ ਦਿਓ।
ਲਿਆਉਣੀ ਮੈਂ ਪੁੱਤ ਪਾਣੀ।
ਯਾਰ, ਜੇ ਤੇਰੇ ਇਦਾਂ ਮਨ ਘਬਰਾਉਣ ਡਿਆ ਸੀ ਤੇ ਤੂੰ ਦੱਸ ਨਹੀਂ ਸਕਦੀ? ਮੰਮੀ ਇੱਥੇ ਸੀ।
ਮੈਂ ਦੱਸਿਆ ਸੀ ਮਨਜੀਤ ਦੀਦੀ ਨੂੰ।
ਅੱਛਾ, ਮਨਜੀਤ ਨੂੰ ਦੱਸਿਆ ਸੀ ਤੇ ਮਨਜੀਤ ਨੇ ਵੇਖ ਲਾ ਮੰਮੀ ਨੂੰ ਦੱਸਿਆ ਕਿ ਨਹੀਂ ਦੱਸਿਆ, ਪੁੱਛਦਾ ਮੈਂ।
ਚੇਤਾ ਭੁੱਲ ਗਿਆ ਹੋਣਾ ਦੀਦੀ ਨੂੰ।
ਹੌਸਲਾ ਰੱਖ, ਕੋਈ ਗੱਲ ਨਹੀਂ।
ਲੈ ਪੁੱਤ ਪਾਣੀ।
ਮੰਮੀ, ਘੁੱਟ ਦੁੱਧ ਗਰਮ ਕਰਕੇ ਲਿਆਓ।
ਕੋਈ ਨਹੀਂ, ਲੈ।
ਮਿੱਠਾ ਥੋੜਾ ਜ਼ਿਆਦਾ ਪਾਇਓ ਤੇ ਮੈਂ ਇਹਨੂੰ ਡਾਕਟਰ ਕੋਲ ਲੈ ਕੇ ਜਾਵਾਂ।
ਨਹੀਂ ਸਾਬੀ, ਮੈਂ ਠੀਕ ਵਾਂ।
ਅੱਛਾ।
ਜੇ ਲੋੜ ਵਾ ਤੇ ਵੇਖ ਲਾ।
ਨਹੀਂ ਨਹੀਂ ਮੰਮੀ, ਓਦਾਂ ਚੱਕਰ ਜਿਹੇ ਆ ਗਏ ਸੀ।
ਚੱਲ ਕੋਈ ਨਹੀਂ।
ਚੱਲ ਲੰਮੇ ਪੈ ਤੂੰ।
ਹਾਂਜੀ, ਥੋੜੀ ਖਾਧੀ ਸੀ ਮੰਮੀ।
ਰੋਟੀ ਖਾ ਲਿਆ ਕਰ ਟਾਈਮ ਨਾਲ, ਕਮਜ਼ੋਰੀ ਨਾਲ ਵੀ ਹੋਣ ਡੈ ਪੈਂਦੀ।
ਮੰਮੀ, ਇਹ ਕਹਿਣ ਡਈ ਮੈਂ ਮਨਜੀਤ ਨੂੰ ਦੱਸਿਆ ਸੀ, ਮਨਜੀਤ ਨੇ ਨਹੀਂ ਦੱਸਿਆ?
ਨਹੀਂ, ਮਨਜੀਤ ਨੇ ਮੈਨੂੰ ਤਾਂ ਨਹੀਂ ਦੱਸਿਆ, ਮਨਜੀਤ ਛੇਤੀ ਛੇਤੀ ਚੱਲ ਗਈ, ਨਾ ਚੇਤਾ ਰਿਹਾ ਹੋਊਗਾ।
ਚੇਤਾ ਭੁੱਲ ਗਿਆ ਹੋਣਾ ਨਾ ਦੀਦੀ ਨੂੰ ਛੇਤੀ ਛੇਤੀ।
ਚੱਲ ਪੈ ਜਾ ਫਿਰ, ਲੰਮੇ ਪੈ ਜਾ।
ਗੱਲ ਤੇ ਨਹੀਂ ਕੋਈ, ਗੱਲ ਵਾ ਕੋਈ ਤੇ ਦੱਸ ਦੇ।
ਨਹੀਂ ਨਹੀਂ ਮੰਮੀ।
ਕੋਈ ਪਰੇਸ਼ਾਨੀ, ਕੋਈ ਟੈਨਸ਼ਨ ਹੈ ਤੇ ਨਹੀਂ?
ਨਹੀਂ ਨਹੀਂ, ਕੁਛ ਨਹੀਂ ਹੈ ਮੰਮੀ, ਤੁਸੀਂ ਚੱਲ ਚਾਹ ਬਣਾ ਦਿਓ ਫਿਰ ਮੈਨੂੰ, ਮੇਰਾ ਸਿਰ ਵੀ ਦੁਖਣ ਡਿਆ ਵਾ।
ਚਾਹ ਨਹੀਂ ਮੰਮੀ, ਦੁੱਧ ਗਰਮ ਕਰਕੇ ਲਿਆਓ।
ਨਹੀਂ, ਮੈਂ ਚਾਹ ਹੀ ਪੀਣੀ ਹੈ।
ਜਿਹੜੀ ਚੀਜ਼ ਨੂੰ ਉਹਦਾ ਜੀ ਕਰਦਾ ਉਹ ਬਣਾ ਦਿੰਨੀ ਆ ਮੈਂ।
ਚੱਲ ਮਿੱਠਾ ਫਿਰ ਜ਼ਿਆਦਾ ਪਾ ਦਿਓ।
ਚਾਹ ਮੰਗਣ ਡਈ ਤੇ ਚਾਹ ਬਣਾ ਦਿੰਨੀ ਆ।
ਹਾਂ।
ਚੱਲ ਕੋਈ ਨਹੀਂ, ਰੈਸਟ ਕਰ ਲਾ।
ਚੱਲ ਪੈ ਲੰਮੇ।
ਲਿਆ ਦੋ ਕੰਬਲ ਮੈਨੂੰ ਤੁਸੀਂ। ਚਲ ਮੈਂ ਲੈ ਆਉਣੀ, ਕੋਈ
ਨਹੀਂ ਨਹੀਂ ਨਹੀਂ, ਮੈਂ ਲਿਆ ਕੇ ਦੇਣਾ।
ਚੱਲ ਆ ਲੈ ਕੰਬਲ।
ਕੋਈ ਨੀ, ਮੈਂ ਲੈ ਲੈਂਦੀ ਆ।
ਨਹੀਂ, ਲੈ ਲਾ, ਕੋਈ ਗੱਲ ਨਹੀਂ, ਦੇ ਦੇਣਾ, ਮੈਂ ਖਿਲਾਰ ਦੇਣਾ। ਤੂੰ ਲੰਮੇ ਪੈ, ਠੀਕ ਆ? ਜੇ ਡਾਕਟਰ ਕੋਲ ਜਾਣਾ ਤੇ ਵੇਖ ਲਾ।
ਨਹੀਂ ਨਹੀਂ, ਠੀਕ ਵਾ, ਕੋਈ ਨਹੀਂ, ਲੋੜ ਨਹੀਂ।
ਠੀਕ ਆ।
ਹਾਏ, ਹੁਣ ਪਤਾ ਨਹੀਂ ਇਹਨੂੰ ਕੀ ਹੋ ਗਿਆ ਈ। ਯਕਦਮ ਹੀ ਚੰਗੀ ਭਲੀ ਸੀ ਸਵੇਰੇ ਅਜੇ, ਇਹਨੂੰ ਕੀ ਹੋ ਗਿਆ ਏਡੀ ਛੇਤੀ?
ਮੰਮੀ, ਮੈਨੂੰ ਤੇ ਔਂਤਰੀ ਵੱਖਰੀ ਟੈਨਸ਼ਨ ਪੈ ਗਈ ਆ। ਬੈੱਡ ਤੇ ਡਿੱਗੀ ਬੇਹੋਸ਼ ਹੋ ਕੇ, ਜੇ ਮੈਂ ਨਾ ਅੰਦਰ ਜਾ ਕੇ ਵੇਖਦਾ ਤੇ ਫੇਰ ਤੁਸੀਂ ਤੇ ਲੱਗੇ ਸੀ ਆਪਣੇ ਕੰਮ।
ਲੱਗੀ ਸੀ ਇੰਨੀ ਟੈਨਸ਼ਨ ਮੈਂ ਲੈ, ਕੁਛ ਨਹੀਂ ਹੋਇਆ, ਮਾੜਾ ਮੋਟਾ ਬੀਪੀ ਲੋ ਹੋਇਆ ਹੋਣਾ ਵਾ।
ਮੰਮੀ, ਬੀਪੀ ਲੋ ਹੋਣਾ ਸੌਖੀ ਗੱਲ ਹੈ? ਬੇਹੋਸ਼ ਪਈ ਅਗਲੀ, ਮੈਂ ਤੇ ਹਲਾਈ ਜਾ ਕੇ ਫੇਰ ਤੇ, ਪਰ ਮੈਨੂੰ ਬੜੀ ਟੈਨਸ਼ਨ ਹੀ ਇਹ ਕਾਹਤੋਂ ਹੋਇਆ ਵਾ ਇਦਾਂ?
ਕੀ ਪਤਾ ਕਾਹਤੋਂ ਹੋਇਆ, ਉਂਝ ਰੋਟੀ ਰਾਟੀ ਨਹੀਂ ਖਾਧੀ ਟਾਈਮ ਨਾਲ, ਕਮਜ਼ੋਰੀ ਨਾ ਹੋ ਗਿਆ ਉਹ ਕੁਛ ਨਾ ਕੁਛ ਉਹਨੂੰ।
ਮੰਮੀ, ਧੁੱਪੇ ਵੀ ਨਿਕਲਣਾ ਬੜਾ ਜ਼ਰੂਰੀ ਹੈ। ਧੁੱਪੇ ਬਿਠਾ ਲਿਆ ਕਰੋ ਇਹਨੂੰ, ਕਿਤੇ ਨਹੀਂ ਕੋਈ ਕੋ ਕਹਿ ਦੇਣ ਲੱਗਾ।
ਕੋਈ ਨਹੀਂ ਆ, ਕੱਲ ਤੋਂ ਦਰਵਾਜ਼ਾ ਬੰਦ ਕਰਕੇ ਤੇ ਬਾਹਰ ਲਿਆ ਕਰੂੰਗੀ ਧੁੱਪੇ ਘੜੀ।
ਆਹੋ, ਮੈਂ ਤੇ ਕਹਿੰਦਾ ਉਹਦਾ ਡਾਕਟਰ ਕੋਲ ਲੈ ਹੀ ਜਾਣਾ।
ਉਹ ਤੇਰੀ ਤੇ ਮੱਤ ਜਿਹੜੀ ਆ, ਪਤਾ ਨਹੀਂ ਪੜਦਾ ਹੀ ਪਿਆ ਮੱਤ ਦੇ ਉੱਤੇ। ਕਿਉਂ ਨਹੀਂ ਕਹਿਣਾ ਮੰਨਦਾ ਤੂੰ ਮੇਰਾ? ਉਹ ਡਾਕਟਰ ਦੇ ਕਿੱਥੇ ਖੜਨੀ ਆ? ਹੁਣ ਦਿੰਨੇ ਚਾਹ ਚੂ ਬਣਾ ਕੇ ਦਿੰਨੇ ਆ, ਲੌਂਗ ਲਾਚੀਆਂ ਪਾ ਕੇ, ਕੁੱਖ ਨਹੀਂ ਹੁੰਦਾ। ਠੰਡ ਨਾਲ ਮਾੜਾ ਮੋਟਾ ਕੁਛ ਹੋਇਆ ਹੋਊਗਾ, ਠੀਕ ਹੋ ਜਾਣਾ ਉਹਨੇ।
ਮੰਮੀ, ਹੋਰ ਨਾ ਕਿਤੇ।
ਕੀ ਹੋਊਗਾ ਹੋਰ?
ਉਹ ਗੱਲ ਹੀ ਉਨੀ ਕੀ ਹੋ ਜੇ, ਤੁਹਾਨੂੰ ਪਤਾ ਵਾ ਅੱਗੇ ਤੇ ਮੇਰੇ ਤੇ ਦਾਗ ਲੱਗਾ ਵੀ ਪਹਿਲਾਂ ਵਿਆਹਿਆ ਸੀ। ਨਾਲੇ ਮੰਮੀ, ਜੇ ਲੋਕਾਂ ਨੂੰ ਪਤਾ ਲੱਗਾ ਨਾ ਤੇ ਲੋਕਾਂ ਤੁਹਾਨੂੰ ਪਤਾ ਗੱਲਾਂ ਕਿੰਨੀਆਂ ਬਣਾਉਣੀਆਂ ਵਾ। ਲੋਕਾਂ ਕਹਿਣਾ ਵੀ ਅੰਦਰ ਪਾ ਕੇ ਹੀ ਮਾਰਤੀ।
ਲੋਕਾਂ ਨੂੰ ਅਨਾਊਂਸਮੈਂਟ ਕਰਕੇ ਦੱਸਣਾ ਵੀ ਸਾਡੀ ਨੂੰਹ ਬਿਮਾਰ ਵਾ, ਅੰਦਰ ਪਈ ਆ, ਮਾਰਤੀ ਅੰਦਰ ਪਾ ਕੇ।
ਪਤਾ ਲੱਗ ਹੀ ਜਾਂਦਾ ਵਾ, ਅੱਗੇ ਕਿਹੜਾ ਲੱਗਣੋਂ ਰਹਿ ਗਿਆ ਸੀਗਾ।
ਅੱਗੇ ਵਾਲੀਆਂ ਗੱਲਾਂ ਜਿਹੜੀਆਂ ਦਿਮਾਗ ਚੋਂ ਕੱਢੀ ਨਾ।
ਉਹ ਮੰਮੀ, ਨਹੀਂ ਜਾਂਦੀਆਂ, ਕਿੱਦਾਂ ਜਾਣੀਆਂ, ਤੁਹਾਨੂੰ ਵੀ ਪਤਾ ਹੀ ਆ। ਆਹੋ।
ਉਹ ਕੰਮ ਕੁਛ ਨਹੀਂ ਹੁੰਦਾ ਇਦਾਂ ਦਾ, ਕੁਛ ਨਹੀਂ ਹੋਇਆ ਉਹਨੂੰ। ਵੇਖੀ ਘੜੀ ਕੁ ਨੂੰ ਉਹਨੇ ਚੰਗੀ ਭਲੀ ਤੁਰੀ ਫਿਰਨਾ ਵਾ।
ਅੱਗੇ ਤੇ ਮੈਂ ਸ਼ੁਕਰ ਕਰਦਾ ਵੀ ਆਹ ਜਿਹੜਾ ਵਿਆਹ ਆਇਆ ਵਾ ਨਾ, ਇਹ ਕੋਈ ਮੈਂ ਕਿਸੇ ਟਾਈਮ ਤੇ ਕੋਈ ਦਾਨ ਪੁੰਨ ਕੀਤਾ ਹੋਊਗਾ ਤੇ ਮੇਰਾ ਇਹ ਅੱਗੇ ਆ ਗਿਆ ਵੀ ਮੇਰਾ ਵਿਆਹ ਆ ਗਿਆ, ਨਹੀਂ ਤੇ ਸਾਰਾ ਹੀ ਤੇ ਪਿੰਡ ਸਾਡਾ ਵਿਰੁੱਧ ਆ ਉਹ ਕੰਮ ਕਰਕੇ।
ਪਰ ਪਤਾ ਮੈਨੂੰ ਜਿੰਨਾ ਕੁ ਤੂੰ ਦਾਨੀ ਆ। ਉਹ ਜਾ, ਜਾ ਕੇ ਉਹਦੇ ਲਾਗੇ ਬਹਿ ਜਾ, ਜਾ ਕੇ ਪੁੱਛ ਲੈ ਹਾਲ ਚਾਲ ਜਾ ਕੇ। ਮੈਂ ਚਾਹ ਦੁੱਧ ਪਾ ਲਿਆਵਾਂ ਤੇ ਚਾਹ ਲੈ ਕੇ ਆਵਾਂ। ਚੱਲ ਨਿਕਲਦਾ ਹੋ ਇੱਥੋਂ, ਸਿਰ ਖਾਂਦਾ ਰਹਿਣਾ ਫਾਲਤੂ ਐਵੇਂ ਹੀ।
ਸੁੱਖ।
ਹਾਂਜੀ।
ਠੀਕ ਆ ਤੂੰ?
ਹਾਂਜੀ, ਠੀਕ ਵਾ ਹੁਣ।
ਸਿਰ ਘੁੱਟਾਂ?
ਨਹੀਂ ਨਹੀਂ।
ਲਿਆ ਇੱਥੇ ਰੱਖ।
ਨਹੀਂ, ਠੀਕ ਵਾ, ਪਿਆ ਵਾ ਫਰਕ।
ਨਹੀਂ, ਇੱਧਰ ਨੂੰ ਰੱਖ ਮੇਰੀ ਲੱਤ ਤੇ ਸਿਰ ਇੱਥੇ।
ਹਾਏ, ਠੀਕ ਵਾ, ਪੈ ਗਿਆ ਫਰਕ, ਨਾਲੇ ਸਿਰ ਘੱਟ ਦੁਖਣ ਡਿਆ, ਉਦਾਂ ਘਬਰਾਹਟ ਜੀ ਹੋਣ ਡਈ ਸੀ।
ਚੱਲ ਸਿਰ ਘੁੱਟਿਆਂ ਵੀ ਫਰਕ ਪੈਂਦਾ ਹੁੰਦਾ ਵਾ।
ਹਾਂ।
ਠੀਕ ਆ।
ਟੈਨਸ਼ਨ ਤਾਂ ਨਹੀਂ ਆ ਕੋਈ?
ਹਾਏ, ਉਹੀ ਗੱਲ ਮੰਮੀ ਪੁੱਛਦੀ, ਉਹੀ ਤੁਸੀਂ ਪੁੱਛਣ ਡੇ। ਕਾਹਦੀ ਟੈਨਸ਼ਨ ਹੋਣੀ ਮੈਨੂੰ ਦੱਸੋ?
ਕੋਈ ਗੱਲ ਮਨਜੀਤ ਨੇ ਤਾਂ ਨਹੀਂ ਤੈਨੂੰ ਆਖੀ?
ਮਨਜੀਤ ਦੀਦੀ ਨੇ?
ਆਹੋ।
ਨਹੀਂ, ਉਹਨਾਂ ਨੇ ਤਾਂ ਕੋਈ ਗੱਲ ਵੀ ਨਹੀਂ ਕਹੀ।
ਮੈਂ ਕਿਹਾ ਕੋਈ ਆਖਿਆ ਉਖਿਆ ਨਾ ਹੋਵੇ, ਜੇ ਕੋਈ ਕਿਹਾ ਤੇ ਮੈਨੂੰ ਦੱਸ ਦੇ।
ਨਹੀਂ ਨਹੀਂ, ਹਾਏ ਦੀਦੀ ਥੋੜੀ ਗੱਲ ਕਰਕੇ ਗਏ ਕੋਈ, ਉਹ ਤੇ ਉਦਾਂ ਵੀ ਵਿਚਾਰੇ।
ਮੈਨੂੰ ਤਾਂ ਲੱਗਾ ਸੀ ਜਿੱਦਾਂ ਵੈਸੇ ਮਨਜੀਤ ਗਈ ਆ ਤੇ ਤੇਰਾ ਦਿਲ ਹੀ ਨਹੀਂ ਲੱਗਾ।
ਇਦਾਂ ਹੋ ਸਕਦਾ, ਕਹਿ ਸਕਦੇ, ਪਰ ਤੁਸੀਂ ਜਿਹੜਾ ਤੁਸੀਂ ਆ ਕਿਹਾ ਵੀ ਕੋਈ ਗੱਲ ਕਰਕੇ ਗਈ, ਇਹ ਨਹੀਂ ਤੁਸੀਂ ਕਹਿ ਸਕਦੇ।
ਠੀਕ ਆ। ਮੰਮੀ, ਲੈ ਆਓ ਚਾਹ।
ਆ ਗਈ ਆ ਵੇ।
ਸੁੱਖ, ਉਹ ਟੈਨਸ਼ਨ ਟੁਨਸ਼ਨ ਨਾ ਲਿਆ ਕਰ, ਤੂੰ ਠੀਕ ਰਿਹਾ ਕਰ। ਹੈਂ?
ਠੀਕ ਵਾ, ਮੈਂ ਕਿੰਨੀ ਵਾਰੀ ਤੁਹਾਨੂੰ ਕਹਿ ਚੁੱਕੀ ਆ। ਇੰਨਾ ਤਾਂ ਮੈਨੂੰ ਮੰਮੀ ਵੀ ਨਹੀਂ ਪੁੱਛਦੀ ਹੁੰਦੀ ਜਿੰਨਾ ਤੁਸੀਂ ਪੁੱਛਣ ਡਏ ਜੇ।
ਤੇ ਚੰਗੀ ਗੱਲ ਆ ਕਿ ਮੈਂ ਤੈਨੂੰ ਸਾਰੀਆਂ ਗੱਲਾਂ ਪੁੱਛਦਾ।
ਲੈ ਸੁੱਖ ਪੁੱਤ, ਉੱਠ, ਚਾਹ ਪੀ ਲਾ।
ਚੱਲ ਉੱਠ ਤਾਂ ਨੂੰ ਹੌਲੀ ਹੌਲੀ।
ਉੱਠ ਮੇਰੀ।
ਮੰਮੀ ਜੀ ਵਿਚਾਰੇ ਚਾਹ ਬਣਾ ਲਿਆਏ ਆ ਤੇ।
ਆ ਤੇ ਮੰਮੀ ਨੇ ਬਣਾਉਣੀ ਆ।
ਇੱਕ ਤੇ ਸ਼ੌਲ ਸ਼ਾਲ ਨਹੀਂ ਲੈਂਦੀ, ਚੁੰਨੀ ਲੈ ਕੇ ਸਟੋਲ ਹੀ ਵਲੇਟ ਲਿਆ ਕਰ ਸਿਰ ਨੂੰ, ਸਿਰ ਠੰਡ ਵਾ।
ਆਹੋ ਮੰਮੀ, ਬਹਿ ਜਾਓ।
ਠੀਕ
ਸਿਰ ਨਾ ਢੱਕ ਕੇ। ਮੰਮੀ, ਨਹੀਂ ਤੈਨੂੰ ਬਾਜ਼ਾਰ ਚੋਂ ਇੱਕ ਸਕਾਫ ਨਾ ਲਿਆ ਦਈਏ?
ਆ ਸਕਾਫ ਲਿਆ ਕੇ ਉਹਨੂੰ ਬੁੱਢੜੀ ਬਣਾਉਣਾ ਵਾ, ਕਿੱਦਾਂ ਦੀਆਂ ਗੱਲਾਂ ਕਰਦਾ।
ਮੈਂ ਕਿਹਾ ਚੱਲ ਸਿਰ ਨਿੱਘਾ ਰਹੂਗਾ।
ਕਿੰਨੇ ਕਿੰਨੇ ਸੋਹਣੇ ਸਟੋਲ ਪਏ ਅਲਮਾਰੀ ਦੇ ਵਿੱਚ।
ਕੋਈ ਨੀ।
ਉਹ ਮੈਂ ਕੱਢ ਕੇ ਦਊਂਗੀ ਤੈਨੂੰ ਕਿ ਆਪ ਕੱਢ ਲੇਂਗੀ?
ਕੋਈ ਨੀ ਮੰਮੀ, ਆਪ ਕੱਢ ਲੈਣੀ ਮੈਂ, ਲੈ ਲਾਂਗੀ, ਕੋਈ ਗੱਲ।
ਮੰਮੀ, ਨਹੀਂ ਨਹੀਂ, ਤੁਸੀਂ ਕੱਢ ਕੇ ਲਿਆ ਕੇ ਦਿਓ। ਨਹੀਂ ਨਹੀਂ, ਮੰਮੀ ਨੇ ਕੱਢ ਕੇ ਦੇਣੇ ਆ।
ਮੈਂ ਲਿਆ ਦੂੰਗੀ ਤੈਨੂੰ ਕੱਢ ਕੇ, ਜਿਹੜਾ ਵੀ ਲੈਣਾ ਹੋਊ, ਜੇ ਪਸੰਦ ਹੋਣਗੇ ਤੇ ਉਹ ਲੈ ਲਈਂ, ਨਹੀਂ ਤੇ ਮੈਂ ਤੈਨੂੰ ਨਵੇਂ ਲਿਆ ਦੂੰਗੀ।
ਮੰਮੀ, ਤੁਸੀਂ ਨਵੇਂ ਲਿਆ ਦਿਓ, ਉਹ ਪੁਰਾਣੇ ਹੋ ਗਏ ਆ, ਉਹ ਗਾਂਹ ਕਿਸੇ ਨੂੰ ਦੇ ਦਿਓ।
ਹਾਏ, ਅਜੇ ਤੇ ਲਏ ਵੀ ਨਹੀਂ ਤੇ ਪੁਰਾਣੇ ਕਰਨ ਹੋ ਗਏ ਉਹਦੇ ਸਦਾਈ ਆ, ਮੈਂ ਤੇ ਲੈ ਕੇ ਰੱਖੇ ਇੰਨੀ ਰੀਝ ਨਾਲ।
ਚਲੋ ਠੀਕ ਆ, ਆ ਲੈ ਸੁੱਖ, ਚਾਹ ਪੀ।
ਥੋੜੀ ਦੋ ਮੈਨੂੰ।
ਲਓ ਮੰਮੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਸੁਖਵਿੰਦਰ, ਕੀ ਹਾਲ ਆ?
ਬਸ ਵਧੀਆ, ਕੀ ਹਾਲ ਚਾਲ ਹੈ?
ਬਸ।
ਕੀ ਕਰਨ ਡਏ ਜੇ?
ਕੁਛ ਵੀ ਨਹੀਂ ਕਰਨਾ ਕੀ, ਕੰਮ ਧੰਦਾ ਕਰਕੇ ਤੇ ਇੱਥੇ ਬੈਠੀ ਆ।
ਚਲੋ ਠੀਕ ਆ ਫਿਰ।
ਜੀ ਜਿਹਾ ਨੀ ਲੱਗਣ ਡਿਆ, ਅੱਜ ਕੁੜੀ ਚਲ ਗਈ ਆ, ਵਾਹਵਾ ਖੇਡਦੀ ਰਹਿੰਦੀ।
ਆਹੋ, ਇਹ ਤਾਂ ਹੈ ਹੀ, ਉਹ ਗੋਡਾ ਛੱਡ ਆਇਆ ਸੀ ਉਹਨੇ ਜਾ ਕੇ।
ਚੱਲ ਵਧੀਆ ਕੀਤਾ।
ਹਾਂ, ਤੇ ਹੋਰ?
ਸਾਬੀ ਤੇ ਪਤਾ ਨਹੀਂ ਕਿੱਥੇ ਚੱਲ ਜਾਂਦਾ, ਉਹਦਾ ਟਾਈਮ ਹੀ ਨਹੀਂ ਲੱਗਦਾ।
ਆਹੋ, ਚੱਲ ਕੋਈ ਗੱਲ ਨਹੀਂ ਫਿਰ, ਗੋਡਾ ਛੱਡ ਆਇਆ ਸੀ।
ਹੋਰ ਕੀ ਕਰਦੀ ਆਈ ਆ?
ਬਸ ਕੁਛ ਨਹੀਂ ਕਰਦੀ, ਕੀ ਕਰਨਾ, ਵਿਹਲੇ ਆਈ ਆ, ਫਿਰ ਘੁੰਮਦੀ ਫਿਰਦੀ ਇੱਧਰ ਨੂੰ ਆ ਗਈ ਆ।
ਅੱਛਾ ਅੱਛਾ।
ਤੇ ਹੋਰ ਕਿੱਦਾਂ ਫਿਰ ਹੁਣ ਕਣਕ ਦਾ ਕਿੱਦਾਂ ਕਰਨਾ ਜੇ?
ਕਣਕ ਦਾ ਕਿੱਦਾਂ ਕਰਨਾ?
ਆਹੋ, ਤੇ ਜੋ ਪੈਲੀ ਤੇ ਲਈ ਆ, 6 ਮਹੀਨੇ ਵਾਸਤੇ ਹੀ ਲਈ ਆ, ਤੇ ਫਿਰ ਉਹਦੇ ਕਣਕ ਦਾ ਤੇ ਫਿਰ ਹੁਣ ਇੰਨਾ ਚਿਰ ਥੋੜਾ ਹੀ ਰੁਕਣਾ ਵਾ।
ਉਹ ਤਾਂ ਹੁਣ ਸਾਡੀ ਵੀ ਹੋਣੀ ਫਿਰ, ਜਾਂ ਜੇ ਤੁਹਾਡਾ ਖਰਚਾ ਵਰਚਾ ਲੱਗਾ ਤਾਂ ਤੁਸੀਂ ਦੱਸ ਦਿਓ, ਓਨਾ ਕੁ ਦੇ ਦਾਂਗੇ ਅਸੀਂ।
ਖਰਚਾ ਵਰਚਾ ਤਾਂ ਲੱਗਾ ਹੀ ਆ ਸੁਖਵਿੰਦਰ, ਤੈਨੂੰ ਪਤਾ ਹੀ ਆ।
ਆਹੋ, ਤੇ ਕਿੰਨਾ ਕੁ ਲੱਗਾ ਦੱਸ ਦਿਓ ਨਾ ਫਿਰ।
ਤੁਸੀਂ ਕਿੰਨਾ ਦੇਣਾ?
ਜਿਹੜਾ ਕਿ ਵਾਹੀ ਦਿੱਤੀ ਤੁਸੀਂ, ਬਿਜਾਈ ਦਿੱਤੀ ਆ। ਤੇ 10-20 ਹਜ਼ਾਰ ਰੁਪਏ ਦੇ ਦਾਂਗੇ।
10-20 ਹਜ਼ਾਰ?
ਤੇ ਹੋਰ ਦੀਦੀ ਕਿੰਨੇ ਕੁ ਚਾਹੀਦਾ? 10-20 ਹਜ਼ਾਰ ਰੁਪਇਆ ਸਗੋਂ। ਅਜੇ ਤੇ ਖਾਦਾਂ ਖੂਦਾਂ ਦਵਾਈਆਂ ਦਵੂਈਆਂ ਪੈਣੀਆਂ ਨੇ, ਅਜੇ ਤੇ ਬਸ ਉਹੀ ਖਰਚਾ ਹੋਇਆ ਤੁਹਾਡਾ।
ਖਾਦਾਂ ਦਵਾਈਆਂ ਪਾਤੀਆਂ ਵਾ ਸਾਬੀ ਨੇ, 50,000 ਰੁਪਈਆ ਲੈਣਾ ਈ ਮੈਂ।
ਇੰਨਾ ਪੈਸਾ, 50,000 ਰੁਪਈਆ? 50,000 ਰੁਪਈਆ ਤੇ ਦੀਦੀ ਬਹੁਤ ਜ਼ਿਆਦਾ ਤੇ।
ਫਿਰ ਮੈਂ ਠੇਕਾ ਦੇ ਦੂੰਗੀ, ਮੈਂ ਕਣਕ ਜਿਹੜੀ ਵੱਢ ਲੈਣੀ ਫਿਰ ਆਪ।
ਨਹੀਂ, ਫਿਰ ਇਹ ਨਹੀਂ ਨਾ ਕੰਮ ਹੈਗਾ, ਫਿਰ ਮੈਂ 6 ਮਹੀਨੇ ਤੱਕ ਰੁਕੇ ਰਹਾਂਗੀ, ਮੈਂ ਬੈਠੀ ਰਵਾਂਗੀ? ਪੈਸੇ ਤੁਹਾਨੂੰ ਇੱਕੋ ਮੁੱਠੇ ਦਿੱਤੇ ਆ।
ਅਤੇ ਇੱਕੋ ਮੁੱਠੇ ਫਿਰ ਮੈਂ ਵੀ ਇੱਕੋ ਮੁੱਠੇ ਮੰਗਣ ਡਈ ਵੀ ਇੱਕੋ ਮੁੱਠੇ 50,000 ਰੁਪਈਆ ਦੇ ਦੇ, 20,000 ਦਾ ਕੀ ਕਰੂੰਗੀ 20,000 ਨੂੰ? 20,000 ਵੱਧ ਮੇਰੇ ਕੋਲ ਖਰਚਾ ਆ ਗਿਆ ਉੱਤੇ।
ਐਵੇਂ ਦੀਦੀ ਇੰਨਾ ਖਰਚਾ ਆ ਗਿਆ?
ਖਰਚਾ ਕਰੀਏ ਸੁਖਵਿੰਦਰ ਤੇ ਪਤਾ ਫੇਰ ਲੱਗਦਾ ਵਾ।
ਲੈ ਤੇ ਦੀਦੀ ਤੁਸੀਂ ਤੇ ਐਂ ਸਮਝੋ ਜੇ ਕੋਈ ਕਦੇ ਖਰਚਾ ਨਹੀਂ ਕੀਤਾ ਹੈਗਾ ਜਾਂ ਕਿਤੇ ਪੈਲੀ ਨਹੀਂ ਵਾਹੀ, ਸਾਰਾ ਪਤਾ ਇਹਨਾਂ ਨੂੰ, ਤੇਰੇ ਦਿਓਰ ਨੂੰ। ਉਹਨੇ ਸਾਰਾ ਕੁਛ ਉਹਨੂੰ ਪਤਾ ਵਾ ਕਿੱਦਾਂ ਹਿਸਾਬ ਕਿਤਾਬ ਹੁੰਦਾ ਵਾ, ਕਿੱਦਾਂ ਹੀ ਪੈਲੀ 'ਚ ਬਿਜਾਈ ਦੇ, ਕਿੱਦਾਂ ਵਾਹੀ ਦੇ ਦੇਣੇ ਪੈਸੇ, ਤੇ ਮਸਾਂ 20,000 ਰੁਪਏ ਤੱਕ ਵਾ, ਤੁਸੀਂ ਤੇ 50,000 ਰੁਪਏ ਇੱਕੋ ਵਾਰੀ ਤੇ।
ਇੱਕੋ ਵਾਰੀ ਮੰਗ ਲਿਆ ਤੇ ਇੱਕੋ ਵਾਰੀ ਮੰਗਣਾ ਦੱਸ।
ਆਹੋ। ਨਹੀਂ ਨਹੀਂ ਦੀਦੀ, ਬਹੁਤ ਜ਼ਿਆਦਾ ਪੈਸੇ, ਨਾਲੇ ਮੈਨੂੰ ਇਹਨਾਂ ਨੇ ਕਿਹਾ ਵੀ 20,000 ਰੁਪਏ 'ਚ ਕੰਮ ਨਿਬੇੜੇ, 20,000 ਰੁਪਏ ਸਾਰਾ ਖਰਚਾ ਲੱਗਦਾ ਵਾ, 20,000 ਰੁਪਏ ਦੇ ਕੇ ਤੇ ਕਹਿ ਆਈਂ ਉਹਨਾਂ ਨੂੰ।
ਉਹਦੀ ਕਿਹੜੀ ਗੱਲ ਆ, ਉਹਨੇ ਤੇ ਕਹਿ ਹੀ ਦੇਣਾ ਸੀ ਵੀ ਕਹਿ ਕੇ ਆਇਆ।
ਤੇ ਦੀਦੀ ਉਹ ਕਿਹੜੇ ਨਿਆਣਾ ਵਾ, ਉਹਨੂੰ ਪਤਾ ਹੀ ਹੈ ਸਾਰਾ।
ਆ ਤੇ ਮੈਂ ਹੀ ਨਿਆਣੀ ਆ, ਮੈਨੂੰ ਵੀ ਪਤਾ ਹੀ ਆ।
ਤੇ ਚੱਲ ਦੀਦੀ, ਜੇ ਤੁਹਾਡੀ ਲੋੜ ਹੀ, ਵੇਖ ਲਓ, ਤੁਹਾਡੀ ਲੋੜ ਹੀ ਪੂਰੀ ਕੀਤੀ, ਤੇ ਫਿਰ ਤੁਸੀਂ ਹੁਣ ਏਦਾਂ ਤਾਂ ਨਾ ਕਰੋ ਵੀ ਇੱਕੋ ਵਾਰੀ ਤੁਸੀਂ ਸਾਰੇ ਪੈਸੇ ਪਾਉਣ ਡਏ ਜੇ।
ਸੁਖਵਿੰਦਰ, ਲੋੜ ਪੂਰੀ ਕੀਤੀ ਸੀ ਨਾ ਤੇ ਸੋਨੇ ਵਰਗੀ ਮੈਂ ਪੈਲੀ ਦਿੱਤੀ ਆ, ਤੁਸੀਂ ਮੇਰੀ ਲੋੜ ਓਦਾਂ ਨਹੀਂ ਪੂਰੀ ਕੀਤੀ।
ਯਾਰ ਪੈਲੀ ਦਿੱਤੀ ਦੀਦੀ, ਉਹ ਤਾਂ ਸਾਡੇ ਕੋਲ ਆ, ਚਲ ਜਮਾ ਵਾ, ਮੁੜ ਕੇ ਜਦੋਂ ਤੁਹਾਨੂੰ ਲੋੜ ਪਏਗੀ ਤੁਸੀਂ ਲੈ ਹੀ ਲੈਣੀ ਹੈ ਜਦੋਂ ਤੁਸੀਂ ਪੈਸੇ ਦਓਗੇ। ਪਰ ਇਹ ਥੋੜਾ ਵੀ ਤੁਸੀਂ ਹੁਣ ਇੱਕੋ ਵਾਰੀ ਸਾਨੂੰ ਇਕੱਠਾ ਹੀ 50,000 ਰੁਪਈਆ ਪਾ ਦਿਓ।
ਮੈਂ ਇੰਨਾ ਹੀ ਕਿਹਾ ਵਾ, ਤੇ ਨਾ ਜਾ ਕੇ ਸੁਣਾ ਦੇ ਦੀਂ ਵੀ ਇੰਨੇ ਪੈਸੇ ਉਹ ਕਹਿੰਦੀ ਤੇਰੀ ਭਾਬੀ।
ਚੱਲ ਫਿਰ ਮੈਂ ਕਰ ਲਾਂਗੀ ਉਹਦੇ ਨਾਲ ਗੱਲ ਵੀ ਕੀ ਕਹਿੰਦੇ ਆ।
ਬਹਿ ਜਾ ਹੁਣ, ਇੰਨੀ ਕਾਹਲੀ ਮੇਰੀ ਗੱਲ ਸੁਣ।
ਨਹੀਂ, ਨਹੀਂ, ਚਾਹ ਨਹੀਂ, ਨਹੀਂ।
ਚਾਹ ਬਣਾਉਣੀ ਆ।
ਨਹੀਂ ਨਹੀਂ, ਮੈਂ ਨਹੀਂ ਚਾਹ ਪੀਣੀ ਹੈਗੀ।
ਕੀ ਗੱਲ, ਕਰ ਲਿਆ ਵਾ?
ਇੱਕੋ ਵਾਰੀ ਗੁੱਸਾ ਕਾਹਦਾ? ਕਿੱਥੇ 20,000 ਤੇ ਕਿੱਥੇ 50,000 ਰੁਪਈਆ।
ਏ ਸੁਖਵਿੰਦਰ, ਤੈਨੂੰ ਪਤਾ ਕਿੰਨੀਆਂ ਦਵਾਈਆਂ
ਚੱਲ ਮੈਂ ਉਹਦੇ ਨਾਲ ਸਲਾਹ ਜਾ ਕੇ ਕਰਦੀ ਤੇ ਉਹਨੂੰ ਮੈਂ ਕਹਿੰਦੀ ਆ ਵੀ ਭਾਬੀ ਤੁਹਾਡੀ ਆਹ ਗੱਲ ਆਂਦੀ ਜੇ।
ਤੇ ਗੱਲਾਂ ਤੇ ਕਰ ਲਾ ਦੋ ਘੜੀਆਂ, ਕਿੱਡੀ ਕਾਹਲੀ ਪਈ ਆ, ਉੱਥੇ ਬੈਠੀ ਰਹਿਣਾ ਸਾਰੀ ਦਿਹਾੜੀ।
ਕਾਹਲੀ ਪਈ, ਤੁਸੀਂ ਆਪ ਹੀ ਮੈਨੂੰ ਤੇ ਕਾਹਲੀ, ਤੁਸੀਂ ਤਾਂ ਮੇਰੇ ਹੇਠਾਂ ਪੈਰ ਜ਼ਮੀਨ ਖਿੱਚ ਦਿੱਤੀ ਆ ਵੀ 50,000 ਰੁਪਈਆ ਪਾ ਕੇ।
ਸੁਖਵਿੰਦਰ ਚੱਲ, ਮੈਂ ਪੈਰਾਂ ਥੱਲੋਂ ਤੇਰੇ ਜ਼ਮੀਨ ਕੀ ਕੱਢਣੀ ਸੀ। ਇਹ ਆ ਵੀ ਚੱਲ 20 ਤੋਂ ਤੁਸੀਂ ਵਧਾ ਦੋ ਤੇ ਮੈਂ 50 ਤੋਂ ਥੋੜਾ ਮੈਂ ਘਟਾ ਦੇਣੀ।
ਚੱਲ ਕੋਈ ਨਹੀਂ, ਫਿਰ ਮੈਂ ਇਹਨਾਂ ਨਾਲ ਗੱਲ ਕਰ ਲੈਣੀ ਆ, ਕੀ ਆਂਦੇ ਆ। ਓਦਾਂ ਮੈਨੂੰ ਤਾਂ ਉਹਨਾਂ ਨੇ ਏਦਾਂ ਕਿਹਾ ਸੀ, ਚੱਲ ਮੈਂ ਉਹਨਾਂ ਨਾਲ ਸਲਾਹ ਕਰ ਲਾਂਗੀ। ਤੇ ਹੋਰ ਕੀ ਬਣ ਡਿਆ, ਕੀ ਕਰਨ ਡਈ ਸੁੱਖ?
ਸੁੱਖ ਨੇ ਕੀ ਕਰਨਾ ਵਾ, ਸੁੱਖ ਕੰਮ ਧੰਦਾ ਕਰਕੇ ਅੰਦਰ ਲੰਮੇ ਪੈ ਗਈ ਹੋਣੀ ਆ।
ਤੇ ਹੋਰ ਚੱਲ ਦੀਦੀ, ਇੱਕ ਗੱਲ ਤੈਨੂੰ ਮੈਂ ਕਵਾਂ, ਗੁੱਸਾ ਤਾਂ ਨਾ ਕਰੇਂਗੀ?
ਗੁੱਸਾ ਕਿਹੜੀ ਗੱਲ ਗੁੱਸਾ ਕਰਨ ਵਾਲੀ, ਦੱਸ?
ਇਹ ਤਾਂ ਯਾਰ ਅੰਦਰੋਂ ਬਾਹਰ ਹੀ ਨਹੀਂ ਨਿਕਲਦੀ।
ਨਹੀਂ, ਏਦਾਂ ਦੀ ਗੱਲ ਥੋੜਾ ਵਾ, ਅੰਦਰੋਂ ਬਾਹਰ ਕਿਉਂ ਨਹੀਂ ਨਿਕਲਦੀ?
ਹਾਂ, ਨਾ ਨਾ, ਤੇ ਮੈਂ ਹੁਣ ਉਹਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਚਾਚੀ ਆਈ ਬਾਹਰ।
ਕੰਮ ਧੰਦਾ ਸਾਰਾ ਕਰਦੀ ਉਹ। ਉਹ ਨਹੀਂ, ਪਿਛਲੇ ਅੰਦਰ ਬੈਠੀ ਰਹਿੰਦੀ ਹੈ ਨਾ, ਤਦ ਕਰਕੇ ਪਤਾ ਨਹੀਂ ਲੱਗਦਾ ਉਹਨੂੰ।
ਤੇ ਯਾਰ ਪਹਿਲੀ ਨੂੰ ਤਾਂ ਝੱਟ ਕਿਤੇ ਆਵਾਜ਼ ਮੇਰੀ ਮਾੜੀ ਜਿਹੀ ਸੁਣ ਲੈਂਦੀ ਤੇ ਦੌੜੀ ਆਉਂਦੀ ਸੀ ਵੀ ਚਾਚੀ ਆਈ, ਚਾਚੀ ਆਈ, ਇੰਨਾ ਮੇਰੇ ਨਾਲ ਚਾਅ ਕਰਦੀ ਹੁੰਦੀ ਸੀ ਪਹਿਲੀ।
ਇਹ ਤੇ ਨਾ ਇੰਨੀ ਕੁੜੀ ਧੀਰੀ ਆ ਨਾ, ਉਦਾਂ ਗੱਲ ਆ, ਪਹਿਲੀ ਜਿਹੜੀ ਨਾ ਉਹ ਗੱਲਾਂ 'ਚ ਆ ਜਾਂਦੀ ਸੀ, ਇਹ ਤੇ ਵਿਚਾਰੀ ਇੰਨੀ ਸਿਆਣੀ ਆ ਨਾ, ਜਦੋਂ ਮੈਂ ਕਹੂੰਗੀ ਨਾ ਬਾਹਰ ਆ ਜਾ, ਕੋਈ ਆਇਆ, ਆਵਾਜ਼ ਦੇਵਾਂ, ਉਸੇ ਵੇਲੇ ਆ ਜਾਂਦੀ ਆ।
ਹੂੰ ਹੂੰ।
ਸੁਖਵਿੰਦਰ, ਪਹਿਲੀ ਤੇ ਇਹਦੇ ਪੈਰ ਵਰਗੀ ਵੀ ਨਹੀਂ ਸੀ।
ਕਿਉਂ?
ਕਿਉਂ ਤੈਨੂੰ ਪਤਾ ਨਹੀਂ ਕਿਉਂ ਕਹਿੰਦੀ?
ਨਹੀਂ ਦੀਦੀ, ਉਹ ਤਾਂ ਬਹੁਤ ਚੰਗੀ ਹੈਗੀ ਸੀ, ਤੁਸੀਂ ਐਵੇਂ ਆਪਣੇ ਮਾਰਦੇ ਰਹਿੰਦੇ ਜੇ, ਮੇਰੇ ਨਾਲ ਤਾਂ ਬਹੁਤ ਕਰਦੀ ਸੀ।
ਤੇਰੇ ਨਾਲ ਹੀ ਕਰਦੀ ਨਾ, ਸਾਡੇ ਨਾਲ ਨਹੀਂ ਨਾ ਕਰਦੀ।
ਅੱਛਾ, ਇਹ ਤੇਰੀ ਤਾਂ ਆਕੜ ਹੀ ਬੜੀ ਹੈ, ਤਾਂ ਇਹਨੂੰ ਕੋਈ ਮਿਲਣ ਵਰਤਨ ਦਾ ਨਹੀਂ ਪਤਾ ਹੈਗਾ।
ਇਹਦੀ ਵਿਚਾਰੇ ਕਿਉਂ ਨਹੀਂ ਪਤਾ? ਸਾਰਾ ਪਤਾ, ਕਿੱਦਾਂ ਨਹੀਂ ਆ।
ਆਹੋ, ਚੱਲ ਠੀਕ ਆ ਫਿਰ, ਤੁਸੀਂ ਜਾਣੋ ਤਾਂ ਤੁਹਾਡੀ ਨੂੰਹ ਜਾਣੇ, ਮੈਂ ਚੱਲੀ। ਤੇ ਕੋਈ ਨੀ, ਮੈਂ ਇਹਦੇ ਤੇਰੇ ਦਿਓਰ ਨੂੰ ਭੇਜ ਦਿੰਦੀ, ਨਹੀਂ ਤੇ ਮੈਂ ਫੋਨ ਕਰ ਦੂੰਗੀ ਤੁਹਾਨੂੰ।
ਚੱਲ ਦੱਸ ਦਵੀਂ।
ਆਹ ਦੋ ਸਲਾਹ ਹੋ ਗਈ, ਚੱਲ ਠੀਕ ਹੈ, ਓਕੇ।
ਸ਼ਰੀਕਣੀ ਸੀ ਨਾ, ਸ਼ਰੀਕਾਂ ਵਾਲੀ ਕਰਕੇ ਦੱਸਤੀ ਇਹਨੇ।
ਮੰਮੀ ਵਿਚਾਰੇ ਮਨੇਰੇ ਹੀ ਡਏ ਕੱਪੜੇ ਧੋਣ, ਪਹਿਲਾਂ ਝਾੜੂ ਪੋਚਾ ਕੀਤਾ। ਲੋਕ ਐਵੇਂ ਕਹਿੰਦੇ ਸੱਸਾਂ ਇਦਾਂ ਦੀਆਂ ਤੇ ਉਦਾਂ ਦੀਆਂ ਹੁੰਦੀਆਂ, ਪਰ ਮੇਰੀ ਸੱਸ ਤੇ ਚੰਗੀ ਬੜੀ ਆ ਤੇ ਵਿਚਾਰੀ ਵੇਖ ਕਿੱਦਾਂ ਠੰਡੇ ਪਾਣੀ ਨਾਲ ਹੀ ਲੱਗੀ ਤੇ ਮੈਨੂੰ ਕਿਤੇ ਬੈੱਡ ਤੋਂ ਪੈਰ ਨਹੀਂ ਥੱਲੇ ਪਾਉਣ ਦਿੱਤਾ ਵੀ ਤੂੰ ਰੈਸਟ ਕਰ, ਬਹਿ ਰਮਾਨ ਨਾਲ ਇੱਥੇ। ਅਰੇ ਰੱਬਾ, ਸਾਰਿਆਂ ਨੂੰ ਇਦਾਂ ਦੀਆਂ ਹੀ ਸੱਸਾਂ ਦਵੀਂ, ਇੰਨੀਆਂ ਚੰਗੀਆਂ।
ਚੱਲ ਕੰਮ ਧੰਦਾ ਤੇ ਸਾਰਾ ਨਿਬੜ ਗਿਆ, ਮੈਂ ਸੁੱਖ ਵੇਖਾਂ ਠੀਕ ਵਾ ਹੁਣ।
ਮੰਮੀ ਜੀ ਰਹਿਣ ਦੇ ਨਹੀਂ ਕੱਪੜੇ। ਹਾਏ, ਹਾਂਜੀ, ਹਾਏ ਤੁਹਾਡੇ ਹੱਥ ਕਿੰਨੇ ਠਰੇ, ਤੁਸੀਂ ਕਿੱਦਾਂ?
ਪੁੱਤ ਠੀਕ ਵਾ? ਕੋਈ ਨਹੀਂ, ਮੇਰੇ ਹੱਥਾਂ ਦੀ ਗੱਲ ਨਹੀਂ, ਛੱਡ ਤੂੰ, ਤੂੰ ਦੱਸ ਆਪਣਾ ਵੀ ਠੀਕ ਵਾ?
ਹਾਂਜੀ ਮੰਮੀ ਜੀ ਠੀਕ ਹੈ, ਮੈਂ ਤਾਂ ਤੁਹਾਨੂੰ ਆਖਣ ਡਈ ਸੀ ਵੀ ਚੱਲ ਮੈਂ ਕੰਮ ਕਰਾਉਣੀ, ਤੁਸੀਂ ਮੈਨੂੰ ਉੱਠਣ ਹੀ ਨਹੀਂ ਦਿੱਤਾ ਤੇ।
ਨਹੀਂ ਪੁੱਤ, ਤੂੰ ਠੀਕ ਨਹੀਂ ਆ ਤੇ ਕੰਮ ਕੀ ਕਰ, ਕੰਮ ਕਿੰਨਾ ਕਾ ਮੈਂ ਕਰ ਵੀ ਲਿਆ ਕੰਮ ਤੇ।
ਠੀਕ ਹੈ ਮੰਮੀ ਜੀ।
ਆ ਵੇਖ ਸ਼ਾਲ ਲਿਆ, ਕਿੰਨਾ ਸੋਹਣਾ ਲੱਗਣ ਡਿਆ, ਨਾਲੇ ਸਿਰ ਨਿੱਘਾ ਹੋਇਆ।
ਕੋਈ ਨਹੀਂ ਮੰਮੀ, ਹੁਣ ਤਾਂ ਮੈਂ ਸ਼ਾਲ ਹੀ ਲੈ ਕੇ ਰੱਖਿਆ ਕਰਾਂਗੀ।
ਪੁੱਤ ਠੰਡ ਹੋ ਗਈ ਆ, ਸਿਰ ਨੂੰ ਲੱਗਦੀ ਆ ਠੰਡ, ਤੇ ਉਹਦੇ ਕਰਕੇ ਸ਼ਾਇਦ ਚੱਕਰ ਆ ਗਿਆ ਤਦ ਕਰਕੇ।
ਹਾਂਜੀ, ਤੇ ਮੰਮੀ ਜੀ ਮੈਨੂੰ ਸੱਚੀ ਤੁਹਾਡੇ ਵੱਲ ਵੇਖ ਕੇ ਨਾ ਅੱਖਾਂ 'ਚ ਪਾਣੀ ਆ ਗਿਆ ਏ।
ਕਿਉਂ, ਕਿਹੜੀ ਗੱਲੋਂ?
ਲੋਕੀ ਮੰਮੀ ਮੈਂ ਹੁਣ ਮਨਜੀਤ ਦੀਦੀ ਦੀ ਸੱਸ ਨੂੰ ਕਿੰਨਾ ਤੰਗ ਕਰਦੀ ਹੈ ਨਾ, ਦੁੱਖ ਨੂੰ ਦੁੱਖ ਸਮਝਦੀ ਨਹੀਂ, ਉਹ ਵਿਚਾਰੀ ਕਿੱਦਾਂ ਸਹਿਮੀ ਜੀ ਰਹਿੰਦੀ। ਤੇ ਮੰਮੀ ਜੇ ਸਾਰੀਆਂ ਸੱਸਾਂ ਤੁਹਾਡੇ ਵਰਗੀਆਂ ਹੋ ਜਾਣ, ਮਾਵਾਂ ਬਣ ਜਾਣ, ਫਿਰ ਤੇ ਕਿਸੇ ਦੀ ਕੋਈ ਧੀ ਦੁਖੀ ਨਾ ਰਵੇ ਦੁਨੀਆ ਤੇ।
ਜਿਹੜੀਆਂ ਬਗਾਨੇ ਘਰੋਂ ਧੀਆਂ ਲਿਆਈ ਦੀਆਂ ਨਾ, ਉਹੋ ਹੀ ਆਪਣੀਆਂ ਹੁੰਦੀਆਂ, ਆਪਣੀਆਂ ਤੇ ਬਗਾਨੇ ਘਰ ਘੱਲ ਦਈਦੀਆਂ ਵਾ।
ਸਹੀ ਗੱਲ ਹੈ ਮੰਮੀ ਜੀ, ਉਹੀ ਸਮਝਣ ਵਾਲੇ ਹੀ ਲੋਕ ਹੁਣ ਤੁਸੀਂ ਤੇ ਸਮਝ ਲਿਆ, ਹਰ ਕੋਈ ਥੋੜੀ ਏਦਾਂ ਸਮਝਦਾ ਵਾ।
ਸਮਝਣਾ ਚਾਹੀਦਾ ਨਾ ਪੁੱਤ।
ਤਾਂ ਹੀ ਤੇ ਮੰਮੀ ਫਿਰ ਧੀਆਂ ਵੀ ਸੁਖੀ ਰਹਿੰਦੀਆਂ ਜੇ ਸੱਸਾਂ ਸਮਝ ਜਾਣ ਤੇ। ਉਦਾਂ ਮੰਮੀ ਜੀ ਮੈਨੂੰ ਲੱਗਦਾ ਮੈਂ ਪਿਛਲੇ ਜਨਮ ਵਿੱਚ ਨਾ ਬੜੇ ਹੀ ਚੰਗੇ ਕਰਮ ਕੀਤੇ ਆ ਜਿਹੜੀ ਤੁਹਾਡੇ ਵਰਗੀ ਮੈਨੂੰ ਮਾਂ ਮਿਲੀ ਆ।
ਝੱਲੀ ਜੀ ਨਾ ਹੋਵੇ ਤੇ।
ਕਰਾਂ ਮੰਮੀ ਮੈਂ ਨਾਲ ਉੱਠ ਕੇ ਕੰਮ?
ਨਹੀਂ ਨਹੀਂ, ਕੰਮ ਨਹੀਂ ਕੋਈ ਕਰਨਾ। ਜੇ ਨਹੀਂ ਠੀਕ ਤੇ ਤੂੰ ਦੱਸ ਮੈਨੂੰ, ਕੰਮ ਨਹੀਂ ਕੋਈ ਕਰਨਾ, ਜੋ ਖਾਣਾ ਪੀਣਾ ਹੋਊਗਾ ਮੈਨੂੰ ਦੱਸ ਦੀ, ਮੈਂ ਆਪੇ ਕਰ ਲੈਣਾ ਵਾ।
ਨਹੀਂ ਮੰਮੀ ਜੀ ਠੀਕ ਆ ਮੈਂ, ਕੋਈ ਗੱਲ ਨਹੀਂ ਹੁਣ।
ਹੁਣ ਠੀਕ ਹੈਗੀ ਆ ਨਾ?
ਹਾਂਜੀ ਹਾਂਜੀ ਠੀਕ ਹੈ।
ਲੁਕਾ ਨਾ ਰੱਖੀ ਕਿਸੇ ਗੱਲ ਦਾ।
ਨਹੀਂ ਨਹੀਂ ਮੰਮੀ ਜੀ ਠੀਕ ਆ ਮੈਂ।
ਜੋ ਵੀ ਤੇਰੇ ਦਿਲ 'ਚ ਹੁੰਦਾ ਖਾਣ ਪੀਣ ਦਾ, ਚਾਹੇ ਓਦਾਂ ਕੁਛ ਲਿਆਉਣ ਦਾ, ਜਿੱਦਾਂ ਵੀ ਹੈ ਨਾ, ਆਪਣੇ ਦਿਲ 'ਚ ਕੋਈ ਗੱਲ ਨਹੀਂ ਰੱਖਣੀ। ਇਹ ਨਹੀਂ ਆਖਣਾ ਖਰਚਾ ਹੋਊਗਾ, ਖਰਚੇ ਦੀ ਟੈਨਸ਼ਨ ਨਾ ਲਿਆ ਕਰ।
ਠੀਕ ਹੈ। ਠੀਕ ਹੈ ਮੰਮੀ ਜੀ, ਕੋਈ ਗੱਲ ਨਹੀਂ, ਮੈਂ ਦੱਸੂੰਗੀ ਹਰ ਇੱਕ ਗੱਲ ਹੀ ਤੁਹਾਨੂੰ।
ਸਾਬੀ ਨਾਲ ਨਹੀਂ ਕਰਨੀ ਹੁੰਦੀ ਤੇ ਮੈਨੂੰ ਦੱਸਿਆ ਕਰ।
ਠੀਕ ਹੈ।
ਹੋਰ ਨਹਾ ਧੋ ਲਿਆ?
ਹਾਂਜੀ ਮੰਮੀ।
ਚੱਲ ਵਧੀਆ ਕੀਤਾ, Sukhfateh ਤਿਆਰ ਤੁਰ ਹੋਇਆ ਕਰ, ਏਦਾਂ ਸੋਹਣੀ ਲੱਗਦੀ ਆ ਬਣੀ ਫੱਬੀ। ਜੇ ਤੇ ਪੁੱਤ ਤੈਨੂੰ ਸੂਟ ਸਾਟ ਦੀ ਲੋੜ ਵਾ, ਤੇਰੇ ਮਨ ਦੀ ਰੀਝ ਵਾ ਕੋਈ, ਤੇ ਤੂੰ ਦੱਸ ਦੇ, ਉਹ ਵੀ ਲਿਆ ਦਿੰਨੀ ਮੈਂ।
ਹਾਏ ਮੰਮੀ ਜੀ, ਕਿੰਨੇ ਸੂਟ, ਵਾਰੀ ਨਹੀਂ ਆਉਂਦੀ ਸੂਟਾਂ ਦੀ, ਤੇ ਹੋਰ ਮੈਂ ਸੂਟ ਕੀ ਕਰਨੇ ਜੇ?
ਮੈਂ ਜ਼ਿਆਦੇ ਮੋਟੇ ਬਣਾਉਣ ਨਹੀਂ ਡਈ, ਮੈਂ ਕਿਹਾ ਭਾਰੇ ਜਿਹੜੇ ਹੁਣ ਹੁਣ ਨਵੇਂ ਸਮੇਂ ਪੈ ਜਾਣੇ, ਮੁੜ ਕੇ ਫੇਰ ਨਹੀਂ ਪੈਣੇ।
ਹਾਂ ਨਹੀਂ ਮੰਮੀ, ਪੈ ਜਾਂਦੇ, ਲਾਈਨਿੰਗ ਤੇ ਲੱਗੀ ਸੂਟਾਂ ਦੇ ਥੱਲੇ।
ਚੱਲ ਪੁੱਤ, ਮੈਂ ਵੀ ਕੰਮ ਧੰਦਾ ਜਿਹੜਾ ਕੋਲ ਮਾੜਾ ਮੋਟਾ ਰਹਿੰਦਾ ਕਰ ਲਾਂ। ਨਾਲੇ ਮੈਂ ਤੈਨੂੰ ਕਿਹਾ ਸੀ ਨਾ, ਮੈਂ ਕੱਲ ਹੋਰ ਅਲਮਾਰੀ ਚੋਂ ਸਟੋਲ ਕੱਢ ਕੇ ਦਿੰਨੀ ਆ ਤੇ ਦਊਂਗੀ ਤੈਨੂੰ। ਚੱਲ ਹੁਣ ਆਹ ਹਾਲ ਦੀ ਘੜੀ ਆ ਲੈ ਲਾ, ਮੁੜ ਕੇ ਤੂੰ ਉਹ ਲੈ ਲਈ।
ਠੀਕ ਆ ਮੰਮੀ ਜੀ।
ਤੇ ਇਹ ਨਹੀਂ ਇੱਕੋ ਹੀ ਲੈ ਛੱਡਣਾ ਵਾ, ਬਦਲ ਲਿਆ ਕਰ, ਵਾਧੂ ਆ।
ਠੀਕ ਆ। ਜੇ ਮੰਮੀ ਜੀ ਮੇਰੀ ਇੰਨੀ ਫਿਕਰ ਕਰਨ ਡੇ ਆ ਤੇ ਜੇ ਮੰਮੀ ਜੀ ਨੂੰ ਮੈਂ ਸੱਚ ਦੱਸਿਆ ਤੇ ਮੰਮੀ ਕਿੰਨੇ ਖੁਸ਼ ਹੋਣਗੇ। ਮੰਮੀ ਨਾਲੋਂ ਪਹਿਲਾਂ ਮੈਂ ਸਾਬੀ ਨੂੰ ਦੱਸਣਾ ਵਾ। ਪਹਿਲਾਂ ਸਾਬੀ ਆਉਂਦੇ ਨਾ, ਉਹਨਾਂ ਨੂੰ ਦੱਸਦੀ ਆ ਵੀ ਸੱਚ ਕੀ ਆ, ਫੇਰ ਹੀ ਮੰਮੀ ਨੂੰ ਦੱਸੂੰਗੀ।
ਮੈਂ ਮਨੇਰੇ ਉੱਡ ਗਿਆ ਬਾਹਰ, ਕੀ ਕਰਨਾ ਸੀ ਮਨੇਰੇ? ਏਡਾ ਕਿਹੜਾ ਜ਼ਰੂਰੀ ਕੰਮ ਸੀ ਤੈਨੂੰ?
ਉਦਾਂ ਮੰਮੀ ਬਾਹਰ ਨਿਕਲ ਗਿਆ, ਮੈਂ ਉੱਥੇ ਗਿਆ ਸੀ ਚੌਂਕ 'ਚ।
ਚੇਤਾ ਵੀ ਹੈਗਾ? ਕਿਹੜੀ ਗੱਲ ਦਾ ਚੇਤਾ ਭੁੱਲਾਂ ਤੈਨੂੰ?
ਨਹੀਂ, ਕੋਈ ਗੱਲ ਦਾ ਚੇਤਾ ਨਹੀਂ ਭੁੱਲਿਆ।
ਹੈ ਹੋ ਤੇ ਤੇਰਾ ਦਿਮਾਗ ਨਹੀਂ ਕੰਮ ਕਰਦਾ। ਦਵਾਈ ਨਹੀਂ ਮੰਗੀ ਅੱਜ, ਖਾਧੀ ਨਹੀਂ?
ਉਹ ਚੱਲ ਦਵਾਈ ਆ ਮੰਮੀ, ਕੋਈ ਗੱਲ ਨਹੀਂ।
ਤੈਨੂੰ ਪਤਾ ਨਾ ਨਾਗਾ ਪੈ ਜਾਏ ਤੇ ਕੀ ਬਣਦਾ ਹੁੰਦਾ।
ਹੁਣ ਖਾ ਲਈ ਨਾ, ਚੱਲ ਕੋਈ ਗੱਲ ਨਹੀਂ।
ਉਹ ਜਿੰਨਾ ਜੇ ਮੈਂ ਚੇਤਾ ਰੱਖਾਂ ਤੇ ਚੇਤਾ ਰੱਖਾਂ, ਨਹੀਂ ਤੇ ਤੈਨੂੰ ਤੇ ਨਹੀਂ ਹੈਗਾ ਕੋਈ ਵੀ। ਇੱਕ ਆਪਣੀ ਦਵਾਈ ਦਾ ਹੀ ਫਿਕਰ ਕਰ ਲਿਆ ਕਰ, ਹੋਰ ਤੇ ਛੱਡੇ ਤੂੰ।
ਆਹੋ ਤੇ ਗੱਲ ਹੈਗੀ, ਉਹ ਰੋਜ਼ ਤੁਹਾਨੂੰ ਕਹਿ ਤੇ ਦਿੰਨਾ ਵਾ। ਅੱਜ ਚੇਤਾ ਭੁੱਲ ਗਿਆ ਮੰਮੀ, ਚੱਲ ਅੱਜ ਤੁਸੀਂ ਕਹਿਤਾ।
ਮੇਰੇ ਦਿਮਾਗ 'ਚ ਨਹੀਂ ਰਹੀ ਅੱਜ। ਤੈਨੂੰ ਪਤਾ ਅੱਗੇ ਸੁੱਖ ਅੰਦਰ ਅੰਦਰ ਦਾ ਸਾਰਾ ਕੰਮ ਕਰ ਲੈਂਦੀ, ਅੱਜ ਸਾਰਾ ਕੰਮ ਮੇਰੇ ਸਿਰ ਤੇ ਹੀ।
ਤਾਂ ਕਰਕੇ ਚੇਤਾ ਭੁੱਲ ਗਿਆ ਮੰਮੀ।
ਤੈਨੂੰ ਪਤਾ ਨਾ ਹੁਣ ਡਾਕਟਰ ਨੇ ਅੱਜ ਫੋਨ ਕੀਤਾ ਨਾ, 3 ਮਹੀਨਿਆਂ ਬਾਅਦ ਵਾਰੀ ਆਉਣੀ ਮੁੜ ਕੇ।
ਆਹੋ ਮੈਨੂੰ ਪਤਾ ਵਾ, ਅੱਗੇ ਮਾਮੇ ਨੇ ਸਿਫਾਰਸ਼ਾਂ ਕਰ ਕਰਕੇ ਤੇ ਉਹਦੇ ਕੋਲੋਂ ਅਪਾਇੰਟਮੈਂਟ ਲਈ ਸੀ।
ਤਦ ਕਰਕੇ ਚੇਤਾ ਭੁਲਾ ਲੈਣਾ ਵਾ। ਉਹਨੇ ਇਹ ਗੱਲ ਵੀ ਤੈਨੂੰ ਆਖੀ ਵੀ ਰੋਟੀ ਖਾਣੀ ਭੁੱਲ ਜੀਂ, ਦਵਾਈ ਖਾਣੀ ਨਾ ਭੁੱਲੀਂ।
ਚੱਲ ਚੇਤਾ ਹੀ ਆ, ਖਾ ਲੈਨੇ ਆ ਹੁਣ।
ਆ ਹੁਣ ਚਾਹ ਚੁ ਪੀ ਲਈ ਆ, ਖਾ ਪੀ ਲਿਆ ਖੋਆ ਖਾਵਾ, ਤੇ ਹੁਣ ਖਾ ਲਾ ਕੇ ਕਿ ਜਾਂ ਓਦਾਂ ਖਾਲੀ ਪੇਟ ਖਾਣੀ ਸੀ।
ਆਹੋ ਉਹ ਵੀ ਗੱਲ ਚੇਤੇ ਮੈਨੂੰ ਮੰਮੀ, ਹੁਣ ਮੈਂ ਕੀ ਕਰਾਂ ਦੱਸ, ਚੇਤਾ ਭੁੱਲ ਗਿਆ। ਕਿਹੜੀ ਗੱਲ ਹੋ ਗਈ ਇੱਕ ਦਿਹਾੜੀ ਦੀ?
ਬਾਹਰ ਜਾਣ ਦਾ ਚੇਤਾ ਨਹੀਂ ਭੁੱਲਦਾ, ਉਹ ਤੇ ਮਿੰਟੋ ਮਿੰਟ ਹੀ ਜਾਣਾ ਬਾਹਰ ਉੱਡਿਆ ਹੀ, ਪਤਾ ਨਹੀਂ ਬਾਹਰ ਕੀ ਨੱਪਿਆ ਤੇਰਾ।
ਦੇ ਦੇ ਦਵਾਈ, ਮੈਂ ਖਾ ਕਿਹੜੀ ਗੱਲ ਆ?
ਦੇ ਦੇ ਦਵਾਈ ਤੈਨੂੰ। ਗੱਲ ਵਾ, ਤੇਰੇ ਵਾਸਤੇ ਨਹੀਂ ਗੱਲ, ਮੇਰੇ ਵਾਸਤੇ ਬੜੀ ਵੱਡੀ ਗੱਲ ਆ।
ਨਾਲ ਮੈਂ ਸ਼ਦਾਈ ਨਹੀਂ ਹੋ ਚੱਲਿਆ।
ਹਾਂ, ਸ਼ਦਾਈ ਨਹੀਂ ਹੋ ਚੱਲਿਆ। ਸਾਬੀ, ਮੇਰੀ ਸੁਣ ਗੱਲ, ਹੁਣ ਤੇ ਆਂਹਦਾ ਨਾ ਦਵਾਈ ਦੇ ਦੇ, ਹੁਣ ਦਵਾਈ ਖਾਣ ਦਾ ਪੁੱਤ ਕੋਈ ਫਾਇਦਾ ਨਹੀਂ ਆ, ਰਹਿਣ ਦੇ।
ਉਹ ਮੰਮੀ ਦੇ ਦੋ, ਕੋਈ ਗੱਲ ਨਹੀਂ, ਚਾਹ ਹੀ ਪੀਤੀ ਘੁੱਟ।
ਕੋਈ ਨਹੀਂ ਆ, ਰਹਿਣ ਦੇ, ਅੱਜ ਇੱਕ ਦਿਨ ਨਾਲ ਕੁਛ ਨਹੀਂ ਹੁੰਦਾ। ਫਿਰ ਜੇ ਕਹਿਣ ਡਿਆ ਕੁਛ ਨਹੀਂ ਹੁੰਦਾ ਤੇ ਕੁਛ ਨਹੀਂ ਹੁੰਦਾ, ਹੋ ਕੀ ਜਾਊਗਾ ਫਿਰ?
ਚੱਲ ਰਹਿਣ ਦਿਓ, ਕੋਈ ਨਹੀਂ, ਰਹਿਣ ਦੋ, ਨਹੀਂ ਖਾਣਾ ਫਿਰ ਸ਼ਾਮਾਂ ਨੂੰ ਖਾ ਲੂੰਗਾ।
ਆਹੋ ਰਹਿਣ ਦੇ, ਜੇ ਸਵੇਰੇ ਸਵੇਰੇ ਚੇਤਾ ਕਰ ਲਿਆ ਕਰ।
ਚੰਗਾ।
ਜਾ, ਮੈਂ ਕੰਮ ਧੰਦਾ ਤੇ ਕਰ ਲਿਆ ਵਾ ਸਾਰਾ। ਸੁੱਖ ਵੇਖ ਹੁਣ ਤੂੰ ਜਾ ਕੇ, ਮੈਂ ਓਦਾਂ ਵੇਖ ਕੇ ਆਈ, ਠੀਕ ਵਾ।
ਪੁੱਛਦਾ ਇਹਨੂੰ।
ਪੁੱਛ ਲਾ ਤੂੰ ਵੀ।
ਠੰਡ ਲੱਗਣ ਡਈ ਆ, ਕੁੰਗੜੀ ਜੀ ਬੈਠੀ ਆ।
ਉਦਾਂ ਹੀ। ਤੁਸੀਂ ਕਿੱਥੇ ਚੱਲ ਗਏ ਸੀ ਮਨੇਰੇ?
ਚੱਲ ਪਰੇ ਹੋ, ਮੈਨੂੰ ਬਹਿ ਲੈਣ ਦੇ। ਮੈਂ ਕੁਛ ਨਹੀਂ, ਬਸ ਕੰਮ ਗਿਆ ਸੀ ਮਾੜਾ ਜਿਹਾ।
ਹਾਏ, ਇੱਕ ਤਾਂ ਕੰਮ ਹੀ ਨਹੀਂ ਮੁੱਕਦੇ ਤੇ ਤੁਸੀਂ ਅੱਜ ਮੰਮੀ ਵਿਚਾਰੀ ਨਾਲ ਹੈਲਪ ਹੀ ਕਰਾ ਦਿੰਦੇ ਹਾਂ।
ਮੰਮੀ ਡਈ ਵਿਚਾਰੀ ਕੰਮ ਕਰਨ, ਫੇਰ ਕਿਹੜੀ ਗੱਲ ਆ?
ਹਾਏ, ਪਰ ਅੱਗੇ ਮੈਂ ਅੰਦਰ ਦਾ ਸਾਰਾ ਕੰਮ ਮੈਂ ਕਰ ਲੈਂਦੀ ਤੇ ਮੰਮੀ ਚੱਲ ਬਾਹਰ ਦਾ ਕਰ ਲੈਂਦੇ ਸੀ।
ਸਾਡਾ ਨਾ ਮਾਵਾਂ ਪੁੱਤਾਂ ਦਾ ਟਾਈ ਅਪ ਹੋਇਆ ਵਾ।
ਹਾਂ।
ਵੀ ਜਿਹੜਾ ਡੰਗਰਾਂ ਦਾ ਕੰਮ ਹੈ ਨਾ ਗੋਹੇ ਕੂੜੇ ਦਾ, ਉਹ ਮੈਂ ਕਰ ਲੈਣਾ ਵਾ।
ਹਾਂ। ਉਹ ਤੇ ਆਂਟੀ ਨਹੀਂ ਆਉਂਦੇ ਕੰਮ ਕਰਨ?
ਉਹ ਜੇ ਆਂਟੀ ਨਾ ਆਵੇ ਫੇਰ? ਆਂਟੀ ਤੇ ਹੁਣ ਹੀ ਰੱਖੀ, ਪਹਿਲਾਂ ਸ਼ੁਰੂ ਤੋਂ ਮੈਂ ਹੀ ਕਰਦਾ ਰਿਹਾ ਵਾਂ।
ਅੱਛਾ।
ਆਹੋ, ਮੰਮੀ ਨੂੰ ਨਹੀਂ ਕਦੀ ਮੈਂ ਉਧਰ ਨੂੰ ਕੰਮ ਕਰਨ ਦਿੱਤਾ।
ਹਾਏ, ਉਦਾਂ ਤੁਸੀਂ ਗੋਹੇ ਕੂੜੇ ਦਾ ਕੰਮ ਕਰ ਲੈਂਦੇ ਜੇ?
ਫੇਰ ਕੀ ਆ?
ਅੱਜ ਕੱਲ ਦੇ ਮੁੰਡੇ ਤਾਂ ਕੋਈ ਹੱਥ ਹੀ ਨਹੀਂ ਲਾਉਂਦਾ ਗੋਹੇ ਕੂੜੇ ਨੂੰ।
ਓ ਯਾਰ, ਡੰਗਰ ਰੱਖੇ ਆ, ਘਰ ਲਈ ਰੱਖੇ ਆ, ਫਿਰ ਆਪ ਹੀ ਕਰਨਾ ਪੈਣਾ, ਫਿਰ ਕੀ?
ਚਲੋ ਠੀਕ ਹੈ।
ਹਾਂ, ਪੱਠਾ ਦੱਥਾ ਮੈਂ ਪਾਉਂਦਾ, ਲਿਆਉਂਦਾ ਮੈਂ, ਸਾਰਾ ਕੰਮ ਉਹ ਮੈਂ ਹੀ ਕਰਦਾ ਵਾਂ।
ਚੱਲ ਪੱਠਿਆਂ ਦਾ ਕੰਮ ਤੇ ਚੱਲ ਜਾਂਦਾ, ਪਰ ਗੋਹੇ ਨੂੰ ਨਹੀਂ ਨਾ ਹੱਥ ਕੋਈ ਵੀ ਲਾਉਂਦਾ।
ਕਿਉਂ, ਫੇਰ ਕਿਹੜੀ ਗੱਲ ਆ?
ਚਲੋ ਕੋਈ
ਉੱਥੇ ਸਾਗ ਬਣਾਉਣਾ ਹੋਵੇ ਨਾ ਚੁੱਲ੍ਹੇ ਤੇ, ਫੇਰ ਜਨਾਨੀਆਂ ਪਾਥੀਆਂ ਵੀ ਮੁੱਲ ਲਿਆਉਂਦੀਆਂ ਈ ਅੱਜ ਕੱਲ। ਤੇ ਇਹ ਤੇ ਹੈ ਨਾ ਘਰ ਦਾ ਸਾਰਾ ਕੁਝ।
ਨਾ ਤੇ ਪਾਥੀਆਂ।
ਬਾਹਰ ਆਂਟੀ ਸੁੱਟ ਜਾਂਦੀ, ਉੱਥੇ ਪੱਥ ਜਾਂਦੀ ਹੈ।
ਤੇ ਤੁਹਾਨੂੰ ਪਤਾ ਪਾਥੀਆਂ ਅੱਜ ਕੱਲ ਆਨਲਾਈਨ ਵੀ ਮਿਲਣ ਡੈ ਪਈਆਂ ਵਾ।
ਉਹ ਚੱਲ, ਸਾਨੂੰ ਨਹੀਂ ਲੋੜ, ਨਾ ਹੀ ਆਪਾਂ ਨੇ ਵੇਖਣੀਆਂ ਵੀ ਆਨਲਾਈਨ ਵਿਕਦੀਆਂ ਕਿ ਨਹੀਂ।
ਨਾ।
ਤੇ ਤੂੰ ਠੀਕ ਆ ਉਦਾਂ?
ਮੈਂ ਤਾਂ ਠੀਕ ਵਾਂ, ਪਰ ਜਿਹੜੀ ਮੈਂ ਗੱਲ ਦੱਸੀ ਨਾ ਹੁਣ, ਤੁਸੀਂ ਵੀ ਬੜੇ ਖੁਸ਼ ਹੋਣਾ ਸੁਣ ਕੇ।
ਕਿਹੜੀ ਗੱਲ?
ਮੈਂ ਤਾਂ ਤੁਹਾਡੀ ਵੇਟ ਕਰਨ ਡਈ ਸੀ ਕਿ ਤੁਸੀਂ ਆਓ ਤੇ ਮੈਂ ਤੁਹਾਨੂੰ ਦੱਸਾਂ।
ਅੱਛਾ।
ਦੱਸਾਂ ਫਿਰ?
ਮੰਮੀ ਨੂੰ ਨਹੀਂ ਦੱਸੀ ਹਲੇ ਤੱਕ?
ਮੈਂ ਕਿਸੇ ਨਾਲ ਵੀ ਨਹੀਂ ਕੀਤੀ, ਮੈਂ ਤਾਂ ਪਹਿਲਾਂ ਤੁਹਾਨੂੰ ਦੱਸਣੀ ਸੀ, ਫੇਰ ਹੀ ਮੈਂ ਕਿਹਾ ਕਿਸੇ ਨੂੰ ਦੱਸ ਦਿਓ, ਤਾਂ ਮੇਰੀ ਮੰਮੀ ਨੂੰ ਮੈਂ ਮਾੜੀ ਜਿਹੀ ਦੱਸੀ ਆ, ਹੋਰ ਨਹੀਂ ਮੈਂ ਤਾਂ ਕਿਸੇ ਨੂੰ ਵੀ ਦੱਸੀ।
ਅੱਛਾ, ਸਾਡੀ ਦੋਵਾਂ ਦੀ ਗੱਲ ਆ।
ਗੱਲ ਤੇ ਉਦਾਂ ਸਾਰਿਆਂ ਨੂੰ ਹੀ ਪਤਾ ਲੱਗ ਜਾਣੀ ਆ, ਸਾਰਿਆਂ ਵਾਸਤੇ ਹੀ ਆ, ਪਰ ਪਹਿਲੋਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ।
ਦੱਸ।
ਚਲੋ ਮੈਂ ਦੱਸਦੀ ਹਾਂ। ਗੁੱਡ ਨਿਊਜ਼ ਆ, ਤੁਸੀਂ ਪਾਪਾ ਬਣਨ ਵਾਲੇ ਜੇ।
ਹੈਂ? ਮੰਮੀ ਨੂੰ ਤਾਂ ਨਹੀਂ ਦੱਸਿਆ?
ਨਹੀਂ।
ਦੱਸੀਂ ਵੀ ਨਾ।